ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਲੁਧਿਆਣਾ ਜ਼ਿਮਨੀ ਚੋਣ ਤੋਂ। ਐਲਾਨ ਹੋ ਚੁੱਕਿਆ, ਤਿਕੋਣੇ ਮੁਕਾਬਲੇ ਦੇ ਆਸਾਰ ਬਣ ਚੁੱਕੇ ਨੇ। ਜ਼ਰਾ ਪਾਇਓ ਇਹਦੇ ਤੇ ਚਾਨਣਾ, ਲੁਧਿਆਣਾ ਦੇ ਵਿੱਚ ਇਸ ਵੇਲੇ ਸਿਆਸੀ ਸਮੀਕਰਨ ਕੀ ਕਹਿ ਰਹੇ ਨੇ ਜੀ?
ਬਿਲਕੁਲ ਪ੍ਰਵੀਨ ਜੀ, ਕੱਲ 26 ਮਈ ਨੂੰ ਨੋਟੀਫਿਕੇਸ਼ਨ ਹੋ ਗਿਆ ਤੇ ਇਹਦਾ ਮਤਲਬ ਕੱਲ ਤੋਂ ਹੀ ਚੋਣ ਜਾਬਤਾ ਵੀ ਲੱਗ ਗਿਆ ਤੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਗਈ।
ਜੀ।
2 ਜੂਨ ਤੱਕ ਨਾਮਜ਼ਦਗੀਆਂ ਭਰੀਆਂ ਜਾਣੀਆਂ ਨੇ। ਸੋ ਉਹ ਤੋਂ ਬਾਅਦ ਫਿਰ 3 ਜੂਨ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਆ ਤੇ ਫਿਰ 5 ਜੂਨ ਤੱਕ ਨਾਮ ਵਾਪਸ ਲਏ ਜਾ ਸਕਦੇ ਆ ਤੇ ਉਹ ਤੋਂ ਬਾਅਦ ਫਿਰ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਨਤੀਜੇ ਆਉਣਗੇ।
ਹੂੰ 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 ਜੀ।
ਜਿੱਥੋਂ ਤੱਕ ਜਿਮਨੀ ਚੋਣ ਦਾ ਪਹਿਲੂ ਹੈ, ਭਾਰਤ ਦੇ ਵਿੱਚ 5 ਸੀਟਾਂ ਤੇ ਜਿਮਨੀ ਚੋਣ ਹੋਣੀ ਹੈ। 4 ਸੂਬਿਆਂ ਦੀਆਂ 5 ਸੀਟਾਂ ਨੇ, ਗੁਜਰਾਤ ਦੀਆਂ 2 ਨੇ, ਕੇਰਲਾ ਦੀ, ਪੱਛਮੀ ਬੰਗਾਲ ਦੀ ਤੇ ਪੰਜਾਬ ਦੀ ਇੱਕ ਇੱਕ ਸੀਟ ਹੈ।
ਹੂੰ
ਸੋ ਇਨ ਜਿਹਨਾਂ 5 ਤੇ ਇਕੱਠੀਆਂ ਹੀ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਨੂੰ ਨਤੀਜੇ ਆਉਣਗੇ।
ਹੂੰ
ਪਰ ਜਿੱਥੋਂ ਤੱਕ ਲੁਧਿਆਣਾ ਦਾ ਪਹਿਲੂ ਹੈ, ਲੁਧਿਆਣਾ ਪ੍ਰੋਪਰ ਸ਼ਹਿਰੀ ਸੀਟ ਹੈ, ਪ੍ਰੋਪਰ ਵਪਾਰੀ ਸੀਟ ਹੈ।
ਜੀ। ਹੂੰ
ਹਾਂ, ਇਹਦੇ ਵਿੱਚ ਬਾਹਰਲੇ ਸੂਬਿਆਂ ਦੀਆਂ ਕੁਝ ਵੋਟਾਂ ਅਹਿਮ ਰਹਿ ਸਕਦੀਆਂ ਨੇ, ਖਾਸ ਕਰ ਯੂਪੀ ਬਿਹਾਰ ਤੋਂ ਜਿਹੜੀ ਉੱਥੇ ਕੁਝ ਉਹ ਵੋਟਾਂ ਹੋ ਸਕਦੀਆਂ, ਪਰ ਸਥਾਨਕ ਤੌਰ ਦੇ ਉੱਤੇ ਇਹ ਲੁਧਿਆਣਾ ਪੱਛਮੀ ਉਹ ਸੀਟ ਹੈ ਜਿੱਥੋਂ ਭਾਰਤ ਭੂਸ਼ਣ ਆਸ਼ੂ ਕਿਸੇ ਸਮੇਂ ਜਿੱਤਦੇ ਰਹੇ ਨੇ।
ਹੂੰ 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 ਹੂੰ
ਤੇ ਪਰ ਆਮ ਆਦਮੀ ਪਾਰਟੀ ਪਿਛਲੀ ਵਾਰ ਬਾਜੀ ਲੈ ਗਈ ਸੀ ਤੇ ਉਹਨਾਂ ਦੇ ਦੇਹਾਂਤ ਦੇ ਕਾਰਨ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸੀਗੇ ਗੋਗੀ ਹੋਰੀ, ਉਹਨਾਂ ਦੇ ਦੇਹਾਂਤ ਦੇ ਕਾਰਨ ਹੀ ਸੀਟ ਖਾਲੀ ਹੋਈ ਸੀ।
ਖਾਲੀ ਹੋਈ ਸੀ, ਹਾਂਜੀ।
ਸੋ ਉਹ ਤੋਂ ਬਾਅਦ ਹੁਣ ਇਹ ਜਿਮਨੀ ਚੋਣ ਹੋਣੀ ਆ। ਸਭ ਤੋਂ ਪਹਿਲਾਂ ਇੱਥੋਂ ਆਮ ਆਦਮੀ ਪਾਰਟੀ ਨੇ ਹੀ ਉਮੀਦਵਾਰ ਐਲਾਨਿਆ।
ਹੂੰ ਹੂੰ
ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ, ਜਿਹੜੇ ਲੁਧਿਆਣਾ ਨਾਲ ਸੰਬੰਧਿਤ ਹੈ, ਵਪਾਰੀ ਵਰਗ ਚੋਂ ਆਉਂਦੇ ਨੇ ਉਹ ਸਾਰਾ, ਤੇ ਉਹਨਾਂ ਨੂੰ ਉਮੀਦਵਾਰ ਬਣਾਇਆ।
ਅੱਛਾ।
ਤੇ ਪਰ ਉਹਨਾਂ ਦੇ ਉਮੀਦਵਾਰ ਬਣਨ ਤੋਂ ਬਾਅਦ ਇਹ ਚਰਚਾ ਆਮ ਤੁਰੀ ਕਿ ਇਹ ਸਾਰਾ ਕੁਝ ਰਾਜ ਸਭਾ 'ਚ ਜਾਣ ਲਈ ਹੋ ਰਿਹਾ, ਕਿ ਸੰਜੀਵ ਅਰੋੜਾ ਨੂੰ ਰਾਜ ਸਭਾ ਤੋਂ ਹਟਾ ਕੇ ਇੱਧਰ ਲਿਆਂਦਾ ਜਾਵੇ।
ਹੂੰ ਹੂੰ ਹੂੰ
ਤੇ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹ ਕਹਿੰਦੇ ਪਹਿਲਾਂ ਐਮਐਲਏ ਬਣ ਗਿਆ ਠੀਕ ਹੈ, ਨਹੀਂ ਤਾਂ ਫਿਰ ਰਾਜ ਸਭਾ ਹੈਗੀ ਹੈ।
ਹੂੰ ਹਾਂਜੀ ਹਾਂਜੀ, ਬਿਲਕੁਲ।
ਤੋ ਇਸ ਲਈ ਜੇ ਉਹ ਐਮਐਲਏ ਬਣਦੇ ਨੇ ਤਾਂ ਮੰਨਿਆ ਜਾ ਰਿਹਾ ਕਿ ਉਹਨਾਂ ਦਾ ਮੰਤਰੀ ਬਣਨਾ ਵੀ ਤੈਅ ਹੈ, ਕਿ ਉਹਨਾਂ ਨਾਲ ਵਾਅਦਾ ਦਾਅਵਾ ਹੀ ਹੋਇਆ।
ਹੂੰ।
ਵੈਸੇ ਅਜਿਹਾ ਵਾਅਦਾ ਦਾਅਵਾ ਤਾਂ ਇਹਨਾਂ ਦਾ ਕਿੰਨਿਆਂ ਨਾਲ ਹੀ ਹੁੰਦਾ ਰਿਹਾ ਪੰਜਾਬ ਦੇ ਵਿੱਚ, ਜਿਹੜੇ ਹੈ ਨਾ, ਹਾਂ, ਅੰਮ੍ਰਿਤਸਰ ਵਾਲਿਆਂ ਨਾਲ ਵੀ, ਜਲੰਧਰ ਵਾਲਿਆਂ ਨਾਲ, ਹੋਰ ਕਿੰਨਿਆਂ ਨਾਲ ਹੀ ਹੁੰਦਾ ਰਿਹਾ।
ਜਲੰਧਰ ਵਾਲਿਆਂ ਨਾਲ ਵੀ ਹੋਇਆ ਸੀ। ਹੂੰ। ਗਿੱਦੜਬਾਹੇ ਵਾਲਿਆਂ ਨਾਲ ਵੀ। ਹੂੰ
ਤੋ ਇਸ ਲਈ ਉਹ ਸਾਰੇ ਪੂਰੇ ਤਾਂ ਨਹੀਂ ਚੜ੍ਹੇ, ਪਰ ਇੱਥੇ ਪੂਰਾ ਚੜ੍ਹਨ ਦੇ ਇਸ ਲਈ ਆਸਾਰ ਨੇ ਕਿ ਇਹ ਤੋਂ ਵੱਟਾ 'ਚ ਅਸਤੀਫਾ ਲੈਣਾ ਹੈ ਰਾਜ ਸਭਾ ਤੋਂ।
ਹੂੰ ਹੂੰ
ਸੋ ਇਸ ਲਈ ਇਹ ਪ੍ਰਕਿਰਿਆ 'ਚ ਪਰ ਉਹ ਇੱਕ ਅਨਾਰ 100 ਬਿਮਾਰ ਵਾਲੀ ਕਹਾਣੀ ਹੋ ਰਹੀ ਹੈ ਹੁਣ।
ਠੀਕ ਹੈ।
ਕਿਸੇ ਸਮੇਂ ਸੀਗਾ ਕਿ ਸੰਜੀਵ ਅਰੋੜਾ ਨੂੰ ਲਿਆਉਣ ਪਿੱਛੇ ਕੇਜਰੀਵਾਲ ਜੀ ਨੇ ਰਾਜ ਸਭਾ ਜਾਣਾ, ਹੁਣ ਉਸ ਲਾਈਨ 'ਚ ਮਨੀਸ਼ ਸਿਸੋਦੀਆ ਵੀ ਖੜ੍ਹੇ ਨੇ, ਕਿਉਂਕਿ ਭੱਜੀ ਹੋਰੀ ਤਿਆਰ ਨਹੀਂ ਹੋਏ ਛੱਡਣ ਲਈ ਸੀਟ, ਇਸ ਲਈ ਉਹ ਵੀ ਲਾਈਨ 'ਚ ਹੈਗੇ।
ਹੂੰ। ਅੱਛਾ। ਹੂੰ।
ਤੇ ਇਹਨਾਂ ਦੋਵਾਂ ਤੋਂ ਬਾਅਦ ਤੀਜੇ ਨੰਬਰ ਤੇ ਸਤਿੰਦਰ ਜੈਨ ਵੀ ਖੜ੍ਹੇ ਨੇ ਕਿ ਤੁਸੀਂ ਦੋ ਹੀ ਨਹੀਂ ਜਾਂਦੇ ਤਾਂ ਮੈਨੂੰ ਇਹ ਭੇਜ ਦਿਓ ਜੀ, ਮੈਂ ਚਲਾ ਜਾਂਦਾ।
<chuckles>
ਉਹ ਵੀ ਵਿਹਲੇ ਹੋਏ ਹੋਏ ਨੇ।
ਤੇ ਜੇ ਇਹੀ ਮਾਮਲਾ ਸਵਾਤੀ ਮਾਲੀਵਾਲ ਵਾਲਾ ਜਿਹੜਾ ਮਾਮਲਾ ਹੋਇਆ ਸੀਗਾ ਦਿੱਲੀ ਦੇ ਵਿੱਚ, ਉਸ ਸਮੇਂ ਕਹਿੰਦੇ ਵਿਭਵ ਕੁਮਾਰ ਨੂੰ ਭੇਜਣ ਬਾਰੇ ਸੋਚ ਰਹੀ ਸੀ ਆਮ ਆਦਮੀ ਪਾਰਟੀ, ਕੇਜਰੀਵਾਲ ਹੋਰੀ। ਤੇ ਵਿਭਵ ਕੁਮਾਰ ਵੀ ਅੱਜ ਕੱਲ੍ਹ ਪੰਜਾਬ 'ਚ ਨੇ, ਫਿਰ ਚੌਥੇ ਨੰਬਰ ਤੇ ਉਹ ਵੀ ਖੜੇ ਹੋਣਗੇ ਜੀ ਦੇਖ ਲਓ ਤੁਸੀਂ ਤਿੰਨੇ ਰਹਿਣ ਦਿਓ ਜੀ, ਮੈਨੂੰ ਇਹ ਜਾਣ ਦਿਓ। ਸੋ ਇੱਕ ਨਾਰ 100 ਬਿਮਾਰ ਆ, ਪਰ ਇਹ ਨਤੀਜਿਆਂ ਨੇ ਤੈਅ ਕਰਨਾ। ਜਿੱਥੋਂ ਤੱਕ ਹੈ ਇਸ ਹਲਕੇ ਦੇ ਵਿੱਚ ਦੁਬਾਰਾ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਤੇ ਭਰੋਸਾ ਜਤਾਇਆ ਤੇ ਭਾਰਤ ਭੂਸ਼ਣ ਆਸ਼ੂ ਇਸ ਵਾਰ ਕੀ ਕ੍ਰਿਸ਼ਮਾ ਦਿਖਾ ਪਾਉਂਦੇ ਨੇ ਜਿਮਨੀ ਚੋਣ 'ਚ, ਜਦੋਂ ਕਿ ਮੰਨਿਆ ਜਾਂਦਾ ਕਿ ਸਰਕਾਰ ਦਾ ਹੱਥ, ਸੱਤਾਧਾਰੀ ਧਿਰ ਦਾ ਹੱਥ ਉੱਪਰ ਰਹਿੰਦਾ, ਪਰ ਜੇ ਲੋਕ ਕੁਝ ਕਰਨ ਤੇ ਆ ਜਾਣ ਤਾਂ ਕੁਝ ਵੀ ਸੰਭਵ ਹੈ। ਸਰਕਾਰ ਬਣਦੇ ਹੀ ਸਿਮਰਨਜੀਤ ਮਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਐਮਪੀ ਵਾਲੀ ਸੀਟ ਤੇ ਜਿੱਤ ਗਏ ਸੀਗੇ, ਇਸ ਲਈ ਇਹ ਨਹੀਂ ਕਹਿ ਸਕਦੇ ਕਿ ਜਿਮਨੀ ਚੋਣ, ਹਾਂ ਪਰ ਆਸਾਰ ਜ਼ਿਆਦਾ ਸਰਕਾਰ ਦੇ ਹੁੰਦੇ ਨੇ।
ਜਿੱਤ ਗਏ ਸੀ।
ਪਰ ਭਾਰਤ ਭੂਸ਼ਣ ਆਸ਼ੂ ਸਥਾਨਕ ਨੇ ਤੇ ਰਾਜਨੀਤੀ ਦੇ ਮਾਹਰ ਵੀ ਨੇ ਤੇ ਸਾਰੇ ਦਾਅ ਜਾਣਦੇ ਨੇ, ਜਮਾਂ ਘਟਾਲੇ ਵੀ। ਸੋ ਇਸ ਲਈ ਕੱਲ ਪ੍ਰੈਸ ਕਾਨਫਰੰਸ ਵੀ ਖਾਸੀ ਤਕੜੀ ਉਹਨਾਂ ਨੇ ਕੀਤੀ ਕਿ ਜੀ ਦੇਖੋ ਜੀ ਮੈਂ ਤਾਂ ਝੂਠਾ ਫਸਾਇਆ, ਮੈਂ ਤਾਂ ਕੀਤਾ, ਘਪਲੇ ਤਾਂ ਇਹਨਾਂ ਦੇ ਆਹ ਨੇ, ਹੈ ਨਾ, ਉਹ ਸਾਰਾ ਕੁਝ। ਤੇ ਪਰ ਉਹ ਪਹਿਲੇ ਦਿਨ ਕਹਿ ਗਏ ਸੀਗੇ ਕਿ ਰਾਜਾ ਵੜਿੰਗ ਨਾ ਆਵੇ ਤੇ ਮੈਂ ਆਪੇ ਲੜ ਲੂੰਗਾ, ਮੈਨੂੰ ਪ੍ਰਧਾਨ ਦੀ ਲੋੜ ਨਹੀਂ। ਸੋ ਇੱਕ ਤਾਂ ਇਹ ਦੋ ਉਮੀਦਵਾਰ ਬਹੁਤ ਚਰਚਾ 'ਚ ਨੇ, ਜਦੋਂ ਕਿ ਤੀਸਰੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੇ ਪਰਉਪਕਾਰ ਸਿੰਘ ਉਹਨਾਂ ਨੂੰ ਉਤਾਰਿਆ ਹੋਇਆ ਘੁੰਮਣ, ਪਰਉਪਕਾਰ ਸਿੰਘ ਘੁੰਮਣ, ਜਿਹੜੇ ਕਿ ਐਡਵੋਕੇਟ ਨੇ ਔਰ ਉਸ ਖੇਤਰ ਦੇ ਵਿੱਚ ਇੱਕ ਬਤੌਰ ਵਕੀਲ, ਬਤੌਰ ਸ਼ਖਸੀਅਤ ਚੰਗਾ ਨਾਮ ਨਾ ਰੱਖਦੇ ਨੇ, ਮਤਲਬ ਲੋਕਾਂ 'ਚ ਪਹਿਚਾਣ ਉਹਨਾਂ ਦੀ ਕਿ ਸਾਫ਼ ਸੁਥਰੇ ਨੇ, ਇਮਾਨਦਾਰ ਨੇ ਜੀ, ਬੰਦਿਆਂ ਨਾਲ ਮਿਲਣਸਾਰ ਨੇ ਜੀ। ਜਿਹੜੇ ਬੰਦੇ ਇਹ ਤਾਰੀਫ ਕਰਦੇ ਨੇ ਪ੍ਰਵੀਨ ਜੀ ਪਰਉਪਕਾਰ ਸਿੰਘ ਹੋਰਾਂ ਦੀ, ਉਹੀ ਅਗਲੀ ਲਾਈਨ 'ਚ ਫਿਰ ਇਹ ਕਹਿੰਦੇ ਨੇ ਪਰ ਜੀ ਮੁਕਾਬਲਾ ਤਾਂ ਤਿਕੋਣਾ ਹੋਊਗਾ।
ਜੀ। ਹੂੰ।
ਉਹ ਵੀ ਫਿਰ ਤਿਕੋਣੇ 'ਚ ਪਰਉਪਕਾਰ ਸਿੰਘ ਹੈਗੇ, ਕਹਿੰਦੇ ਨਹੀਂ ਜੀ ਮੁਕਾਬਲਾ ਤਾਂ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ 'ਚ ਹੋਊਗਾ।
ਹੂੰ, ਹੂੰ, ਹੂੰ।
ਮੁਕਾਬਲਾ ਇਹ 'ਚ ਦੇਖਿਆ ਜਾ ਰਿਹਾ, ਵਿਅਕਤੀ ਚੰਗਾ ਸ਼੍ਰੋਮਣੀ ਅਕਾਲੀ ਦਲ badal ਤੇ ਤਾਂ ਦੇਖਿਆ ਰਿਹਾ।
ਹੂੰ।
ਡਾਕਟਰ ਸੁੱਖੀ ਵਾਲੀ ਉਹ ਗੱਲ ਹੈ।
ਹੂੰ।
ਤੇ ਜਦੋਂ ਡਾਕਟਰ ਸੁੱਖੀ ਹੋਰੀ ਲੜੇ ਸੀਗੇ ਤਦ ਵੀ ਕਹਿ ਰਹੇ ਸੀ ਕਿ ਉਮੀਦਵਾਰ ਤਾਂ ਵਧੀਆ ਜੀ, ਹੈ ਨਾ, ਪਰ ਇਦਾਂ ਚਾਂਸ ਨਹੀਂ ਹੈਗੇ।
ਹੂੰ।
ਸੋ ਉਹੀ ਸਥਿਤੀ ਇੱਥੇ ਬਣ ਰਹੀ ਹੈ। ਫਿਰ ਜੇ ਤਿਕੋਣਾ ਮੁਕਾਬਲਾ ਤਾਂ ਅਜੇ ਤੱਕ ਬੀਜੇਪੀ ਨੇ ਆਪਣਾ ਉਮੀਦਵਾਰ ਨਹੀਂ ਦਿੱਤਾ।
ਜੀ।
ਮੈਨੂੰ ਲੱਗਦਾ ਬੀਜੇਪੀ ਦਾ ਉਮੀਦਵਾਰ ਕੌਣ ਹੋਏਗਾ ਇਹ ਵੀ ਤੈਅ ਕਰੇਗਾ ਕਿ ਉਹ ਤਿਕੋਣੇ 'ਚ ਕਿੰਨੀ ਕੁ ਸਥਿਤੀ 'ਚ ਆਉਂਦਾ।
ਉਹ ਵੀ ਤੈਅ ਕਰੂਗਾ ਮੁਕਾਬਲਾ ਚੱਲ। ਹੂੰ, ਹੂੰ, ਹੂੰ। ਸਹੀ, ਸਹੀ। ਜੀ।
ਰਵਨੀਤ ਬਿੱਟੂ ਕੀ ਦੁਬਾਰਾ ਪੰਜਾਬ ਦੀ ਸੱਤਾ 'ਚ ਆਉਣਾ ਚਾਹਣਗੇ, ਕਿ ਉਹ ਜਿਮਨੀ ਚੋਣ ਲੜਨਾ ਚਾਹਣਗੇ?
ਹੂੰ। ਹੂੰ, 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 ਹੂੰ।
ਪਰ ਅਗਲਾ ਕੇਂਦਰੀ ਮੰਤਰੀ ਹੈ, ਕਿਉਂ ਛੱਡ ਕੇ ਆਊਗਾ ਜੀ?
ਹੂੰ।
ਫਿਰ ਉਹ ਕੀ ਬੀਜੇਪੀ ਦੀ ਪਰਤ ਤੋੜ ਕੇ ਆਪਣੇ ਘਰ ਚੋਂ ਕਿਸੇ ਨੂੰ ਟਿਕਟ ਦਿਵਾਉਣਾ ਚਾਹਣਗੇ, ਆਪਣੀ ਪਤਨੀ ਲੜਾਉਣਾ ਚਾਹਣਗੇ?
ਹੂੰ।
ਜੇ ਰਾਜਾ ਵੜਿੰਗ ਲੜਾ ਸਕਦੇ ਨੇ ਤਾਂ ਬਿੱਟੂ ਵੀ ਕੋਸ਼ਿਸ਼ ਕਰ ਸਕਦੇ ਨੇ। ਆਏ ਤਾਂ ਕਾਂਗਰਸ ਵਾਲੇ ਕਲਚਰ ਚੋਂ ਹੀ ਨੇ, ਪਰ ਬੀਜੇਪੀ ਸ਼ਾਇਦ ਇਹ ਕਲਚਰ ਨਹੀਂ ਅਪਣਾਉਂਦੀ ਅਜੇ, ਉਹ ਬਚਦੀ ਆ।
ਜੀ, ਬਿਲਕੁਲ। ਹੂੰ।
ਸੋ ਜੇ ਅਜਿਹਾ ਨਾ ਹੋਇਆ ਫਿਰ ਰਵਨੀਤ ਬਿੱਟੂ ਦੇ ਪਰਿਵਾਰ ਚੋਂ ਨਹੀਂ ਮਿਲਦੀ, ਪਰ ਜੇ ਨੇੜਲੇ ਨੂੰ ਮਿਲਦੀ ਆ ਫਿਰ ਰਵਨੀਤ ਬਿੱਟੂ ਜ਼ੋਰ ਲਾਉਣਗੇ, ਜਾਂ ਲੁਧਿਆਣੇ ਚੋਂ ਜਿਹਨੂੰ ਮਰਜ਼ੀ ਮਿਲੇ ਜ਼ਿੰਮੇਵਾਰੀ ਰਵਨੀਤ ਬਿੱਟੂ ਤੇ ਆਉਣੀ ਹੈ ਕਿ ਮਿੱਤਰਾ ਜ਼ੋਰ ਲਾ, ਤੈਨੂੰ ਉਹੀ ਨਹੀਂ ਬਾਹਰਲੇ ਸੂਬੇ ਤੋਂ ਰਾਜ ਸਭਾ ਲੈ ਕੇ ਗਏ, ਤੇਰਾ ਖੇਤਰ ਆ।
ਹੂੰ। ਹੂੰ।
ਇਹ ਉਹ ਹਲਕਾ ਹੈ ਜਿੱਥੋਂ ਐਮਪੀ ਦੀ ਚੋਣਾਂ ਸਮੇਂ ਰਵਨੀਤ ਬਿੱਟੂ ਲੀਡ ਲੈ ਗਿਆ ਸੀ ਚੰਗੀ।
ਹੂੰ। ਜੀ, ਜੀ, ਬਿਲਕੁਲ।
ਤੇ ਪਰ ਬਾਕੀ ਹਲਕਿਆਂ ਚਲੋ ਰਾਜਾ ਵੜਿੰਗ ਅੱਗੇ ਰਹਿ ਗਏ, ਇਸ ਲਈ ਜਿੱਤ ਨਹੀਂ ਸਕਿਆ ਰਵਨੀਤ ਬਿੱਟੂ, ਪਰ ਇੱਥੋਂ ਲੀਡ ਸੀ ਉਹਦੀ। ਹੁਣ ਬੀਜੇਪੀ ਆਪਣੀ ਉਸ ਲੀਡ ਨੂੰ ਬਰਕਰਾਰ ਰੱਖਣਾ ਚਾਹੂਗੀ, ਆਮ ਆਦਮੀ ਪਾਰਟੀ ਆਪਣੀ ਜਿੱਤੀ ਹੋਈ ਸੀਟ ਨੂੰ ਬਰਕਰਾਰ ਰੱਖਣਾ ਚਾਹੂਗੀ ਤੇ ਭਾਰਤ ਭੂਸ਼ਣ ਆਸ਼ੂ ਆਪਣੀ ਪੁਰਾਣੀ ਸੀਟ ਦੀ ਬਹਾਲੀ ਚਾਹਣਗੇ। ਸੋ ਇਸ ਲਈ ਮੁਕਾਬਲਾ ਇਹਨਾਂ ਤਿੰਨਾਂ 'ਚ ਦੇਖਿਆ ਜਾ ਰਿਹਾ। ਪਰ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਬੀਜੇਪੀ ਇੱਥੋਂ ਆਪਣਾ ਜਹਾਜ਼ ਲੈਂਡ ਕਰਨਾ ਚਾਹੂਗੀ ਕਿ ਸ਼ਹਿਰੀ ਸੀਟ ਹੈ, ਵਪਾਰੀ ਸੀਟ ਹੈ, ਹਿੰਦੂ ਸੀਟ ਹੈ, ਹੋਰਲੇ ਸੂਬਿਆਂ ਵਾਲੀ ਚੰਗੀ ਵੋਟ ਹੈ। ਸੋ ਇਸ ਲਈ ਅਸੀਂ ਇੱਥੇ ਜੇ ਜ਼ੋਰ ਲਾਈਏ ਸ਼ਾਇਦ ਕੁਝ ਬਣ ਸਕਦਾ। ਇਸੇ ਫਾਰਮੂਲੇ ਤੇ ਆਮ ਆਦਮੀ ਪਾਰਟੀ ਖੇਡ ਰਹੀ ਹੈ ਤੇ ਕਾਂਗਰਸ ਸ਼ਹਿਰ 'ਚ ਆਪਣਾ ਆਧਾਰ ਹਾਸਲ ਕਰਨ ਲਈ ਲੜ ਰਹੀ ਹੈ। ਸੋ ਕੁੱਲ ਮਿਲਾ ਕੇ ਇਹਨੂੰ ਤਿਕੋਣੇ ਮੁਕਾਬਲੇ ਵਜੋਂ ਤੁਸੀਂ ਦੇਖ ਸਕਦੇ ਹੋ, ਪਰ 23 ਤਰੀਕ ਨੂੰ ਪਤਾ ਲੱਗੂਗਾ ਜੀ ਕਿ ਫੈਸਲਾ ਕਿਹਦੇ ਹੱਕ 'ਚ ਆਉਂਦਾ।
ਹਾਂਜੀ ਬਿਲਕੁਲ ਸ਼ਰਮਾ ਜੀ, ਦੇਖੋ ਜਦੋਂ ਆਪਾਂ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋਏ ਆ, ਜਦੋਂ ਆਪਾਂ ਉਹਨਾਂ ਦਾ ਡਾਟਾ ਖੰਗਾਲਦੇ ਆ ਤੇ ਉਹਦੇ ਚ ਭਾਰਤੀ ਜਨਤਾ ਪਾਰਟੀ ਦੇ ਹੱਥ ਉੱਤੇ ਸੀ। ਰਵਨੀਤ ਬਿੱਟੂ ਬੇਸ਼ੱਕ ਚੋਣ ਹਾਰ ਗਏ ਸੀ ਪਰ ਵੋਟਾਂ ਵੱਧ ਲੈ ਗਏ ਸੀਗੇ। ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਜਿਹੜੇ ਉਮੀਦਵਾਰ ਨੇ ਉਹ ਤੀਜੇ ਨੰਬਰ ਤੇ ਰਹੇ ਸੀਗੇ। ਸ਼ਾਇਦ ਉਦੋਂ ਇਹਨਾਂ ਦੇ ਉਮੀਦਵਾਰ ਕਾਂਗਰਸ ਤੋਂ ਜਿਹੜੇ ਲੀਡਰ ਆਏ ਆ ਲੁਧਿਆਣੇ ਵਾਲੇ, ਉਹੀ ਸੀਗੇ ਇਹਨਾਂ ਦੇ ਉਮੀਦਵਾਰ ਆਮ ਆਦਮੀ ਪਾਰਟੀ ਕੰਨੀਓਂ ਐਮਪੀ ਚੋਣ ਦੇ ਵਿੱਚ, ਤੇ ਰਾਜਾ ਵੜਿੰਗ ਦੂਜੇ ਮਾਮਲੇ ਦੇ ਵਿੱਚ ਰਹੇ ਸੀ ਵੋਟਾਂ ਲਿਜਾਣ ਦੇ ਮਾਮਲੇ ਦੇ ਵਿੱਚ ਦੂਜੇ ਨੰਬਰ ਤੇ।